ਦੋਸਤੋ, ਲਾਈਵ ਹੋਏ ਆ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਤੇ, ਮੌਜੂਦ ਹੈ ਇਸ ਵੇਲੇ ਸਤਲੁਜ ਦਰਿਆ ਤੇ। ਸੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿੱਥੇ ਕਿ ਅ, ਪਿਛਲੇ ਦਿਨੀ ਦੋ ਦਿਨ ਪਹਿਲਾਂ ਜਿਹੜੀ ਇਹ ਬਰਸਾਤ ਜਿਹੜੀ ਹੈ ਲਗਾਤਾਰ ਹੋ ਰਹੀ ਹੈ, ਜਿਹਦੇ ਸੰਬੰਧ ਵਿੱਚ ਤੁਹਾਨੂੰ ਤਸਵੀਰਾਂ ਨੇ ਪੰਜਾਬ ਨਿਊਜ਼ ਚੌਵੀ ਟੀਵੀ ਲਾਈਵ ਚੈਨਲ ਤੋਂ ਦਿਖਾਵਾਂਗੇ ਕਿ ਸਤਲੁਜ ਦਰਿਆ ਦਾ ਕੀ ਹਾਲਾਤ ਨੇ, ਕੀ ਕੀ ਪੁਖਤਾ ਪ੍ਰਬੰਧ ਨੇ ਪ੍ਰਸ਼ਾਸਨ ਦੇ ਵੱਲੋਂ, ਕੀ ਤਸਵੀਰਾਂ ਨੇ, ਤਾਜ਼ੀਆਂ ਤਸਵੀਰਾਂ ਨੇ ਤੁਹਾਡੇ ਨਾਲ ਤੋਂ ਸਾਂਝੀਆਂ ਕਰਾਂਗੇ। ਲਾਡੋਵਾਲ ਟੋਲ ਪਲਾਜ਼ਾ ਦੇ ਬਿਲਕੁਲ ਨਾਲ ਸਤਲੁਜ ਦਰਿਆ ਤੇ ਮੌਜੂਦ ਆ। ਸੋ ਤਸਵੀਰਾਂ ਨੇ, ਕੈਮਰਾ ਪਰਸਨ ਨੂੰ ਕਹਾਂਗੇ ਇੱਕ ਵਾਰੀ ਇਹ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਜਾਣ। ਸੋ ਗੱਲ ਜੋ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਪਾਣੀ ਇਸ ਵੇਲੇ ਕਾਫੀ ਜਿਹੜਾ ਆ ਚੁੱਕਿਆ ਇਹ ਸਤਲੁਜ ਦਰਿਆ ਤੇ, ਜੋ ਜੋ ਪਾਣੀ ਕਾਫੀ ਆ ਚੁੱਕਿਆ, ਜਿਹਦੇ ਕਰਕੇ ਅ, ਦੇਖ ਸਕਦੇ ਹੋ ਕਿ ਹੋ ਸਕਦਾ ਕਿ ਨਾਲ ਦੇ ਪਿੰਡਾਂ ਨੂੰ ਕਿਤੇ ਨਾ ਕਿਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਇਹ ਤਸਵੀਰਾਂ ਨੇ ਜੋ ਤੁਹਾਡੇ ਨਾਲ ਸਤਲੁਜ ਦੀਆਂ ਲਾਈਵ ਤਸਵੀਰਾਂ ਪੰਜਾਬ ਨਿਊਜ਼ ਚੌਵੀ ਟੀਵੀ ਲਾਈਵ ਚੈਨਲ ਤੇ ਦਿਖਾ ਰਹੇ ਹਾਂ, ਜਿੱਥੇ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਬਰਸਾਤ ਇਸੇ ਤਰ੍ਹਾਂ ਹੋਏਗੀ। ਇਹ ਸਤਾਈ ਤਰੀਕ ਤੱਕ ਦਾ ਜਿਹੜਾ ਬਿਲਕੁਲ ਕਲੀਅਰ ਕਰਤਾ ਕਿ ਸਤਾਈ ਤਰੀਕ ਤੱਕ ਬਰਸਾਤ ਇਸ ਤਰ੍ਹਾਂ ਰਹੇਗੀ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਜਿਹੜੀ ਤਸਵੀਰਾਂ ਨੇ ਜੋ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਲਾਈਵ ਤਸਵੀਰਾਂ ਨੇ Punjab news twenty four T V live channel ਤੋਂ। ਇਸ ਵੇਲੇ ਅਸੀਂ ਮੌਜੂਦ ਆ, ਸਤਲੁਜ ਦਰਿਆ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਔਰ ਬਾਕੀ ਪ੍ਰਸ਼ਾਸਨ ਨੂੰ ਵੀ ਆਪਣੇ ਵੱਲੋਂ ਅਪੀਲ ਕਰਾਂਗੇ ਕਿ ਪੁਖਤਾ ਜਿਹੜੇ ਪ੍ਰਬੰਧ ਨੇ ਪੂਰੀਆਂ ਚੌਕਸੀ ਦੇ ਨਾਲ ਵਧਾ ਦਿੱਤੀ ਜਾਵੇ, ਕਿਤੇ ਪ੍ਰਮਾਤਮਾ ਨਾ ਕਰੇ ਕਿਤੇ ਨਾਲ ਦੇ ਲੱਗਦੇ ਪਿੰਡਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕੇ। ਤਾਂ ਤੁਹਾਡੀ ਇਹਦੇ ਬਾਰੇ ਕੀ ਰਾਏ, ਕਮੈਂਟ ਵੀ ਜਿਹੜਾ ਨਾਲ ਦੀ ਨਾਲ ਸਾਂਝਾ ਕਰਦੇ। ਮੌਜੂਦ ਆ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਰਾਹੀਂ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਵਹਾਅ ਬੜੀ ਤੇਜ਼ੀ ਨਾਲ ਅੱਗੇ ਨੂੰ ਵਧਦਾ ਨਜ਼ਰ ਆ ਰਿਹਾ। ਸੋ ਇਹ ਲਾਈਵ ਤਸਵੀਰਾਂ ਪੰਜਾਬ ਨਿਊਜ਼ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਤਲੁਜ ਦਰਿਆ ਦੀਆਂ ਤਸਵੀਰਾਂ ਨੇ। ਸੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ, ਇਸ ਵੇਲੇ ਮੌਜੂਦ ਆ ਸਤਲੁਜ ਦਰਿਆ ਤੇ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਟੀਮ। ਸਾਡਾ ਮਕਸਦ ਸੱਚ ਦਿਖਾਣਾ, ਉਹ ਅਸੀਂ ਤੁਹਾਨੂੰ ਸੱਚ ਜੋ ਲਾਈਵ ਤਸਵੀਰਾਂ ਨੇ ਪੰਜਾਬ ਨਿਊਜ਼ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਵਹਾਅ ਜਿਹੜਾ ਵਧਦਾ ਜਾ ਰਿਹਾ। ਸੋ ਇਹ ਪੁਲ ਦੇ ਉੱਤੇ ਦੂਜੇ ਪਾਸੇ ਕਵਾਂਗੇ ਕਿ ਲੋਕ ਜਿਹੜੇ ਇੱਥੇ ਰੀਲਾਂ ਬਣਾਉਣ ਵਾਸਤੇ, ਫੋਟੋ ਕਰਾਉਣ ਵਾਸਤੇ, ਮਨੋਰੰਜਨ ਕਰਨ ਵਾਸਤੇ ਆਉਂਦੇ ਆ, ਤਾਂ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇੱਥੇ ਪੱਕੇ ਜਿਹੜੇ ਮੁਲਾਜ਼ਮ ਲਗਾ ਦਿੱਤੇ ਜਾਣ, ਤਾਂ ਜੋ ਕਿ ਉਹ ਲੋਕਾਂ ਨੂੰ ਪੁਲਿਸ ਦਾ ਵੀ ਡਰ ਹੋਵੇ ਕਿ ਪੁਲਿਸ ਸਾਡੇ ਤੇ ਕਾਰਵਾਈ ਕਰੇਗੀ। ਪਰ ਇੱਥੇ ਕੋਈ ਵੀ ਤੁਹਾਨੂੰ ਪੁਲਿਸ ਮੁਲਾਜ਼ਮ ਨਜ਼ਰ ਨਹੀਂ ਆਵੇਗਾ, ਕਿਉਂਕਿ ਸਾਰੇ ਬਰਸਾਤਾਂ ਦੇ ਵਿੱਚ ਆਪਣੇ ਆਪਣੇ ਦਫ਼ਤਰਾਂ 'ਚ ਆਨੰਦ ਲੈ ਰਹੇ ਨੇ। ਕਿੱਥੇ ਨੇ ਪੁਲਿਸ ਮਹਿਕਮਾ, ਕਿੱਥੇ ਪੁਲਿਸ ਪ੍ਰਸ਼ਾਸਨ? ਕਿਉਂ ਨਹੀਂ ਇੱਥੇ ਪੂਰੀ ਚੌਕਸੀ ਦੇ ਨਾਲ ਲੋਕ ਲੋਕਾਂ ਨੂੰ ਰੋਕਿਆ ਜਾ ਰਿਹਾ? ਕਿਉਂਕਿ ਪੁਲ ਦੇ ਉੱਤੇ ਵੀ ਵੀਡੀਓ ਅਸੀਂ ਵੀ ਬਣਾਉਂਦੇ ਦੇਖੇ ਨੇ ਜਿਹੜੇ ਲੋਕ ਬਣਾਉਂਦੇ ਨੇ। ਤਾਂ ਵੀਡੀਓ ਨੂੰ ਵੀ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ।
ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਤਲੁਜ ਦਰਿਆ ਦੀਆਂ ਤਸਵੀਰਾਂ ਨੇ ਤੋਂ ਜਿੱਥੇ ਇਸ ਵੇਲੇ ਮੌਜੂਦ ਆ। ਤੋਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੀ ਹਾਲਾਤ ਨੇ। ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੰਜਾਬ ਨਿਊਜ਼ ਤੋਂ ਸਿੱਧੀਆਂ ਤਸਵੀਰਾਂ ਨੇ, ਜੋ ਇਸ ਵੇਲੇ ਕਾਫੀ ਜਿਹੜਾ ਪਾਣੀ ਬਾਹਰ ਜਿਹੜਾ ਵਧਦਾ ਜਾ ਰਿਹਾ। ਤੋਂ ਵੀਡੀਓ ਨੂੰ ਵੀ ਚਲਦੀ ਚਲਦੀ ਨੂੰ ਕਰ ਦਿਓ ਸ਼ੇਅਰ।